ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡਾ ਆਪਣਾ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪੰਦਰਾਂ ਸੋਲਾਂ ਦਿਨ ਦੀ ਉਡੀਕ ਤੋਂ ਬਾਅਦ ਬਾਈ ਆਪਾਂ ਪਹੁੰਚ ਗਏ ਆਪਣੇ ਘਰ। ਦੇਖਿਆ ਤੁਸੀਂ ਦੁਆਬੇ ਦੇ ਵਿੱਚ ਝੰਡੇ ਲਾਏ ਵੇ ਤੇ ਵੀਡੀਓ ਵੀ ਦੋ ਕੁ ਪਈਆਂ। ਤੇ ਅੱਜ ਦੀ ਜਿਹੜੀ ਅਖੀਰਲੀ ਵੀਡੀਓ ਹੈ ਉਹ ਤੁਸੀਂ Aman Mahal Vlogs ਚੈਨਲ ਤੇ ਦੇਖਣੀ ਹੈ, ਕਿਉਂਕਿ ਸਾਨੂੰ ਆ ਗਿਆ ਵਿਆਹ, ਅਸੀਂ ਆ ਗਏ ਤੇ ਆਉਣਾ ਤਾਂ ਅਮਨ ਪਹੁੰਚਿਆ ਵਾ ਉੱਥੇ, ਉਹਦਾ ਚੈਨਲ ਵੀ ਵਿਜ਼ਿਟ ਕਰਿਓ। ਤੇ ਬਾਕੀ ਬਾਈ ਦੁਆਬੇ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬੰਗਿਆਂ ਸਾਈਡ ਤੇ ਆ ਜਿਹੜੇ ਬਹੁਤ ਫੋਨ ਗਏ ਆ, ਕੱਲ੍ਹ ਦਸਾਂਝਾਂ ਵੀ ਜਾ ਕੇ ਆਇਆ, ਉੱਥੇ ਵੀ ਭੈਣ ਕੈਨੇਡਾ ਤੋਂ ਆਈ ਹੈ ਤੇ ਵੀਰ ਉਹਨਾਂ ਨੂੰ ਮਿਲ ਕੇ ਆਇਆ। ਤੇ ਬਾਕੀ ਬਹੁਤ ਮਨ ਖੁਸ਼ ਹੁੰਦਾ ਵੀਰੋ, ਤਰੱਕੀਆਂ ਕਰੀਆਂ ਵੀ ਇੱਕ ਨਹੀਂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਅਮਰੀਕਾ ਤੋਂ ਵੀ ਫੋਨ ਆਈ ਜਾਂਦੇ ਆ ਵਿੱਚੇ ਵਿੱਚ, ਉੱਧਰ ਜਪਾਨ ਗਈ ਵੀ ਇੱਕ ਭੈਣ, ਉਹਦਾ ਵੀ ਫੋਨ ਆਈ ਜਾਂਦਾ। ਵੀ ਜ਼ਿਆਦਾਤਰ ਮੈਂ ਦੇਖਿਆ ਵੀ ਬੰਗਿਆਂ ਵਾਲੀ ਸਾਈਡ ਜਿਹੜਾ ਜਲੰਧਰ ਏਰੀਆ ਜੀ, ਜਿਹਨੂੰ ਕਹਿੰਦੇ ਆਪਾਂ ਦੁਆਬਾ ਏਰੀਆ, ਉੱਥੇ ਤੇ ਵੀਰ ਗਏ ਵੇ ਆ। ਬਾਕੀ ਵੀਰੋ ਤੁਹਾਡੇ ਮਹਿਲ ਮਨਾਰੇ ਦੇਖ ਕੇ ਜਿਹੜੇ ਮਨ ਨੂੰ ਤਸੱਲੀ ਹੁੰਦੀ ਹੈ ਵੀ ਤੁਸੀਂ ਬਾਕੀ ਤਰੱਕੀਆਂ ਕਰੀਆਂ ਵੀ ਆ, ਇੱਕਣਾ ਹੀ ਰਾਜ ਭਾਗ ਲਾਵੇ ਮਹਾਰਾਜ ਸਾਰਿਆਂ ਨੂੰ। ਤੇ ਅੱਜ ਆਪਣਾ ਪਰਿਵਾਰ ਸਾਰਾ ਹੋਇਆ ਵਾ ਜੀ ਤਿਆਰ, ਵਿਆਹ ਜਾਣਾ, ਬੱਚੇ ਵੀ ਤਿਆਰ ਹੈ, ਫੈਮਿਲੀ ਪੂਰੀ ਸਾਰੀ। ਤੇ ਅਮਨ ਨਾਲ ਵੀ ਮਿਲਾ ਦੇਣਾ, ਇਹਨੇ ਹੁਣ ਜਲੰਧਰ ਨੂੰ ਜਾਣਾ ਵੀ ਮਿਸਤਰੀਆਂ ਨੂੰ ਲੈ ਕੇ ਆਉਣਾ, ਉੱਥੇ ਹੀ ਟਰੈਕਟਰ ਖੜ੍ਹਾ ਤੁਹਾਨੂੰ ਪਤਾ, ਤੇ ਕੰਮ ਨਿਬੜ ਗਿਆ। ਬਾਕੀ ਦੱਸਿਓ ਤੁਸੀਂ ਬਾਈ Comment ਕਰਕੇ ਵੀ ਕਿੱਕਣਾ ਦਾ ਕੰਮ ਹੋਇਆ। ਬਾਕੀ ਹੁਣ ਤੁਹਾਨੂੰ ਪਰਿਵਾਰ ਨਾਲ ਮਿਲਾਉਂਦੇ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲਓ ਬਾਈ, ਗੱਡੀ ਆਪਣੀ ਤਿਆਰ, ਕੱਪੜਾ ਵੱਜ ਚੁੱਕਿਆ। ਤੇ ਬਾਕੀ ਇੱਧਰ ਬਾਈ ਮੌਸਮ ਵੀ ਜਿਹੜਾ ਸਾਫ਼ ਦਰ ਸਾਫ਼, ਪਰਿਵਾਰ ਦੇਖੋ ਬਾਈ ਉੱਧਰ ਸਾਰਾ ਹੀ ਘੁੰਮ ਰਿਹਾ। ਤੇ ਬਾਕੀ ਬਾਈ ਹੁਣ ਕਾਫੀ ਦਿਨ ਬਾਅਦ ਘਰ ਦੀ ਵੀਡੀਓ ਚੱਲਣੀ ਹੈ। ਤੇ ਬਾਈ ਜਸ਼ਨ ਨੇ ਜਿਹੜੇ ਬੂਟੇ ਆ ਹੁਣ ਆਪ ਦੂਏ ਪੱਤੇ ਝੜਨ ਲੱਗ ਗਏ, ਤੁਹਾਨੂੰ ਪਤਾ ਬਸੰਤ ਆ ਅੱਜ ਵੀ ਦੋ ਤਰੀਕ ਦੀ, ਤੇ ਉੱਕਣਾ ਹੀ ਉੱਕਣਾ ਬਾਈ ਚੱਲੀ ਜਾ ਰਿਹਾ ਕੰਮ। ਤੇ ਆਹ ਦੇਖੋ ਜਸ਼ਨ ਆਪਣੇ ਬੂਟਿਆਂ ਕੋਲ ਵੀ ਲੱਗੀ ਵੀ, ਤੁਹਾਨੂੰ ਮਿਲਾ ਵੀ ਦੇਣਾ ਬੱਚਿਆਂ ਦੇ ਨਾਲ। ਜਸ਼ਨ ਨੂੰ ਮਿਲੋ ਜੀ ਇੱਧਰ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ ਸਾਡੇ ਉਹਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੈਂ ਲੋ ਬਈ, ਅੱਜ ਤੁਸੀਂ Comment ਕਰਕੇ ਦੱਸਿਓ ਵੀ ਕਿਹਦੀ ਕਿੰਨੀ ਕਟੌਰ ਆ। ਉੱਧਰ ਉਹ ਦੇਖੋ ਸ਼ੀਸ਼ੇ ਦੇ ਲਾ ਕੇ ਖੜੀ ਟਾਕੀ ਲਾ ਕੇ। ਹਾਂ ਬਈ ਜਸ਼ਨ, ਭੁੱਖ ਰੱਖੀ ਵੀ ਆ ਪਕੌੜਿਆਂ ਦੀ?
ਹਾਂਜੀ।
ਹੈਂ, ਰਾਤ ਰੋਟੀ ਨਹੀਂ ਨਾ ਖਾਧੀ ਹੈ ਨਾ?
ਹਾਂਜੀ। ਨਹੀਂ, ਰਾਤ ਨਹੀਂ ਖਾਧੀ।
ਲੈ ਖਾਧੀ ਆ। ਆ ਲੈ ਬਾਈ, ਉੱਧਰ ਉਹਦੀ ਮੰਮੀ ਵੀ ਤਿਆਰ ਹੋ ਰਹੀ ਹੈ, ਭੁੱਖ ਲੱਗੀ ਵੀ ਹੁਣ, ਫਿਰ ਰੋਟੀ ਖਾ ਲਓ ਹੁਣ, ਵਿਆਹ 'ਚ ਸ਼ਗਨ ਪਾਓ। ਉਹ ਦੇਖੋ ਉੱਧਰ ਬਾਈ, ਇਹ ਉਹ ਬੰਦਾ ਉਲਝਿਆ ਵਾ ਆਪਣਾ। ਇਹ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਤਿਆਰ ਹੈ।
ਹਾਂਜੀ, ਵਿਆਹ ਨੂੰ
ਦੇਖਿਆ ਫਿਰ ਮੈਂ ਪੰਦਰਾਂ ਦਿਨ ਬਾਅਦ ਆਇਆ, ਤੁਹਾਨੂੰ ਸਿੱਧਾ ਹੀ ਵਿਆਹ ਖਿਆਲ ਆਇਆ।
ਹਾਂਜੀ। ਹਾਂਜੀ, ਵਿਆਹ ਦੇ ਬਹਾਨੇ ਨਾਲੇ ਆ ਗਏ, ਨਹੀਂ ਅਜੇ ਵੀ ਨਹੀਂ ਤੇ ਆਉਂਦੇ।
ਹਾਂ
ਹਾਂਜੀ, ਬੱਚੇ ਬੁਲਾਉਣਾ ਪਿਆ ਤੁਹਾਨੂੰ ਕਾਲ ਕਰ ਕਰਕੇ ਵੀ ਆ ਕੇ ਵਿਆਹ ਨੂੰ ਜਾਣਾ ਹੈ।
ਆੜੀ ਹਾਂ ਜਸ਼ਨ, ਮੰਮੀ ਦਾ ਬੈਗ ਤੈਂ ਪਾ ਲਿਆ?
ਹਾਂਜੀ। ਹਾਂਜੀ।
ਹੈਂ?
ਹਾਂਜੀ।
ਇਹ ਕੰਮ ਤੇਰੇ ਕੋਲ ਹੈਂ?
ਹਾਂਜੀ।
ਬਾਈ ਇੱਧਰ ਸਾਡੇ ਲੀਡਰ ਬੰਦੇ ਨੂੰ ਦੇਖੋ, ਉਰੇ ਨੂੰ ਆ, ਉਰੇ ਨੂੰ ਆ ਕੇ ਦੱਸ ਵੀ ਕਿਆ ਕਿਆ ਖਾਣਾ ਬਾਅਦ 'ਚ।
ਟਿੱਕੀ, ਡੋਸਾ।
ਹਾਂ, ਇਹ ਟਿੱਕੀ ਡੋਸਾ ਹੈ ਤੇਰੀ, ਸਾਰਾ ਹੀ ਚਾਈਨੀਜ਼ ਮਾਲ ਖਾਣਾ ਹੈ।
ਡੋਸਾ।
ਹੈਂ?
ਹਾਂ।
ਲੈ ਸੱਚੀਓ ਜਸ਼ਨ ਜੀ ਲੱਗਿਆ ਤਾਂ ਪਾਪਾ ਬਗੈਰ?
ਹਾਂਜੀ। ਨਹੀਂ ਜੀ, ਥੋੜਾ ਥੋੜਾ ਕੁ ਲੱਗਿਆ ਤਾਂ ਹੁਣ ਤਾਂ ਵੈਸੇ ਤਾਂ ਤੁਹਾਨੂੰ ਵੀਡੀਓ ਕਾਲ ਕਰ ਲੈਂਦੇ ਸੀ।
ਹਾਂ, ਤਾਊ ਦਾ ਕੰਮ ਕਰਕੇ ਆਇਆ ਉੱਥੇ, ਪਤਾ ਹੈ ਨਾ ਤੈਨੂੰ?
ਹਾਂਜੀ।
ਚਲੋ ਵਧੀਆ, ਇੰਨਾ ਕੁ ਵੀ ਕੰਮ ਕੰਪਲੀਟ ਹੋ ਗਿਆ ਜੀ।
ਹੈਂ?
ਵੀ ਇੰਨਾ ਕੁ ਹੈ ਵੀ ਕੰਮ ਕੰਪਲੀਟ ਹੋ ਗਿਆ ਵਧੀਆ ਤਰੀਕੇ ਨਾਲ।
ਹਾਂ। ਲੋ ਜੀ, ਇੱਧਰ ਬੰਦੇ ਨੇ ਜਿਹਨੇ ਜਾਣਾ, ਉਹ ਵੀ ਤਿਆਰੀ ਖਿੱਚੀ ਬੈਠਾ, ਇਹਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ ਬਈ,
ਤਿਆਰੀ ਆ ਬਸ ਜਾਣ ਦੀ।
ਤਿਆਰੀ ਹੈ ਬਸ ਜਾ ਕੇ ਉੱਥੇ ਉਹਨਾਂ ਦੀ ਬਿੱਟੂਰਾਂ ਦੀ ਮਿਲ ਜਾ ਕੇ ਬਿੱਟੂਰਾਂ ਨੂੰ ਤੇ ਇੱਧਰ ਹੈਂ।
ਹਾਂ, ਲੱਦ ਲਿਆਉਣੇ ਅੱਜ ਸਾਰੇ, ਲੱਦ ਲਿਆਉਣੇ ਮਸ਼ੀਨਾਂ ਮਸ਼ੂਨਾਂ ਸਾਰੀ
ਹਾਂ ਹਾਂ, ਸੋਲਾਂ ਸਤਾਰਾਂ ਦਿਨ ਲੱਗ ਗਏ।
ਲੱਗ ਗਏ ਭਾਈ,
ਠੀਕ ਨੀ, ਕੰਮ ਵੀ ਕਾਫੀ ਤਾਂ ਚੱਲ ਹੁਣ ਤਾਂ ਦੇਖ ਹੀ ਲੈਣਾ ਜਾ ਕੇ।
ਕੰਮ ਲੱਗ ਜਾਣਾ ਪਤਾ ਮੈਨੂੰ।
ਨਹੀਂ ਪੰਮੂ ਨੂੰ ਤੂੰ ਲੈ ਜਾ ਨਾਲ।
ਜਾਣਾ
ਬੰਦ।
ਹੈਂ,
ਤੇਰਾ ਵਿਆਹ ਖਾਊਂਗਾ, ਹੁਣ ਕਿੱਥੇ ਜਾਣਾ ਇਹਨੇ?
ਦੇਖ ਲੈ, ਪੁੱਛ ਲੈ,
ਪੰਮ ਕਿਆ ਖਾਣਾ?
ਟਿੱਕੀ, ਡੋਸਾ ਛੱਡਣਾ ਨਹੀਂ।
ਛੱਡਣਾ ਨਹੀਂ ਕੁਛ,
ਦਾਦੇ ਚਾਚੇ ਨੂੰ ਕੋਲ ਜਾ ਕੇ ਦੱਸ ਕੇ ਚਾਚੇ ਅੱਜ ਸਭ ਚੱਲੂ।
ਕਹਿੰਦਾ ਕੁਛ ਨਹੀਂ ਛੱਡਣਾ।
ਹਾਂ,
ਸਭ ਕੁਝ ਚੈੱਕ ਟੌਰ
ਟੌਰ ਦਿਖਾ ਦੇ।
ਚਾਚੇ ਨੂੰ ਚਾਚੇ ਨੂੰ ਟੌਰ ਦਿਖਾ ਮੜੀ ਜੀ ਖੜ ਕੇ।
ਹੈਗੀ ਆ। ਹਾਂ ਟੌਰ ਹੈ। ਗਰਮੀ ਹੋ ਗਈ,
ਹੈਂ,
ਹਾਂਜੀ।
ਗਰਮੀ ਵੀ ਆ ਗਈ, ਧੁੱਪ ਫੁੱਲ ਆ ਬਾਈ।
ਗਰਮੀ ਹੋ ਗਈ ਬਾਈ। ਹਾਂ ਬਈ ਸਰਦਾਰਨੀ, ਟੌਰ ਤਾਂ ਤੇਰੀ ਵੀ ਪੂਰੀ ਹੈ।
ਹਾਂਜੀ ਹਾਂਜੀ, ਵਿਆਹ ਨੂੰ ਚੱਲੇ ਆ ਜੀ।
ਹੈਂ, ਦੇਖੀ ਤਾਂ ਕੋਈ ਟੌਰ ਤੇ ਬਗੈਰ ਬਾਂਝਾ ਨਾ ਰਹਿ ਜਵੇ। ਹੈਂ ਜਸ਼ਨ, ਦੇਖੀ ਲੈ ਇੱਧਰ ਦੇਖੀ, ਪੰਮੂ ਤੇਰੀ ਵੀ ਟੌਰ ਹੈ ਬਾਈ।
ਹਾਂ
ਪੰਮੂ ਨੇ ਆਪਣੇ ਜਨਮ ਦਿਨ ਵਾਲੀ ਕਹਿੰਦੇ ਜਿਹੜੀ ਚੈਨ ਹੈ ਉਹ ਸਪੈਸ਼ਲੀ ਯਾਦ ਕਰਕੇ ਕਢਾਈ ਅੱਜ ਪਾ ਕੇ ਜਾਣੀ। ਹਾਂ ਵੀ ਤੈਂ ਝਾਂਜਰ ਬਣ।
ਮੈਂ ਆਪਣੀਆਂ ਝਾਂਜਰਾਂ।
ਅੱਛਾ ਲੋ, ਚਲੋ ਠੀਕ ਹੈ।
ਹਾਂ ਡੋਨ ਜਾਣਾ ਛੁੱਟੀ ਮਨਾ ਦਈਏ।
ਪੁੱਛ ਲੈ ਕੇ ਚਾਚੇ,
ਓ ਜਾਣਾ ਭਾਈ ਮੁੰਡੇ ਨੇ।
ਜਾਣਾ।
ਦੇਖ ਲੈ ਜੇ ਚਾਚੇ ਨਾਲ ਜਾਣਾ ਤਾਊ ਦੇ ਘਰ ਨੂੰ। ਹੈਂ ਹੈਂ
ਡੋਰ ਡੋਰ ਲੈ ਕੇ ਆਇਆ ਤਾ ਜੀ ਉਹਨੇ, ਕਹਿੰਦਾ ਪਤੰਗ ਚੜਾਉਣੇ ਆ, ਮੈਂ ਪਤਾ ਨਹੀਂ ਤਾਂ ਵੀ ਵਿਆਹ ਨੂੰ ਜਾਣਾ ਅੱਜ।
ਹਾਂ, ਉਹ ਤੇਰੀ ਚਾਚਾ ਭਤੀਜਾ ਦਾ ਪਤੰਗਾਂ ਦੀ ਤਿਆਰੀ ਕਰੀ ਬੈਠੇ ਤੇ। ਹੈਂ, ਕਿੱਕਣਾ ਚੜਾਉਣਾ ਤਾਂ ਪੰਮੂ?
ਹਾਂਜੀ ਹਾਂ।
ਆ ਤੇਰੇ ਹੈਂ,
ਖਿੱਚ ਲਾਉਣੀ ਦੀ ਅਬ ਕਿਆ ਲਾਉਣਾ ਦਾ
ਦੱਸ ਦੇ।
ਖਿੱਚ ਮਾਰਨੀ ਦੀ।
ਉਹ ਹਾਂ, ਤਾਰ ਦੇ, ਤਾਰ ਦੇ। ਲੈ ਬਾਈ, ਇਹ ਚਾਚਾ ਕਹਿੰਦਾ ਖਿੱਚ ਮਾਰਨੀ ਤੀ।
ਪਤੰਗ ਚੜਾਉਣਾ।
ਹੈਂ
ਦੋ ਦਿਨ ਤਾਂ ਪਤੰਗ ਪਾੜਤੇ ਜੀ ਜਸ਼ਨ ਨੇ ਕੱਲ੍ਹ ਦੀ ਨੇ।
ਜਸ਼ਨ ਤਾਂ ਵੀ ਡਾਏ ਤੇ।
ਇਹ ਕੋਠੇ ਉਰੇ ਚੜੀ ਵੀ ਕੱਲ੍ਹ ਦੀ।
ਹਾਂਜੀ।
ਹਾਂ, ਅੱਛਾ,
ਹਾਂਜੀ, ਇਹਨੂੰ ਪਰਮ ਤੇ ਇਹਨੇ ਉਡਾਉਣਾ ਨਹੀਂ ਆਉਂਦਾ, ਇਹ ਕਹਿੰਦਾ ਉੱਡਦਾ ਤਾਂ ਹੈ ਨਹੀਂ, ਕਿਆ ਉਡਾਉਣਾ।
ਹਾਂ, ਅੱਛਾ, ਚਲੋ ਚਲੋ। ਬਾਕੀ ਬਾਈ ਚੱਲ ਰਹੇ ਆ ਕੰਮ ਤੇ ਬਾਕੀ ਬਾਈ ਆਪਣਾ ਬਹੁਤ ਵਧੀਆ ਟਾਈਮ ਹੈ ਜਿਹੜਾ ਬੜੇ ਪਿੰਡ ਬਿੱਲੂ ਬਾਈ ਦੇ ਘਰ ਨਿਕਲਿਆ। ਬਾਈ ਦਾ ਵੀ ਬਹੁਤ ਬਹੁਤ ਬਾਈ ਦਿਲੋਂ ਧੰਨਵਾਦ ਵੀ ਕਿਸੇ ਚੀਜ਼ ਦੀ ਹੈ ਜਿਹੜੀ ਉੱਥੇ ਦਿੱਕਤ ਨਹੀਂ ਆਈ ਹੈਗੀ, ਖਾਣ ਪੀਣ ਦੀ, ਸੌਣ ਪੈਣ ਦੀ, ਵੀ ਇਹ ਚੀਜ਼ ਹੁੰਦੀ ਹੈ। ਸੋ ਘਰ ਵਾਲਾ ਹੀ ਪਿਆਰ ਮਿਲਿਆ। ਵੀਰ ਦਾ ਵੀ ਰੋਜ਼ ਫੋਨ ਆਉਂਦਾ ਤਾ ਤੇ ਬਿੱਲੂ ਬਾਈ ਭੰਗੜੇ ਵਾਲਾ ਬੜਾ ਪਿੰਡ, ਉਹਨਾਂ ਦੇ ਕੰਮ ਕਰਿਆ ਆਪਾਂ ਨੇ, ਜਿਹੜਾ ਆਪਾਂ ਤੁਹਾਨੂੰ ਘਰ ਦਿਖਾਇਆ। ਬਾਕੀ ਤੁਸੀਂ ਅਮਨ ਦੀ ਵੀਡੀਓ 'ਚ ਦੇਖ ਲੈਣਾ। ਤੇ ਵੀਰ ਉਹਨਾਂ ਨੇ ਵੀ ਆਉਣਾ ਏ ਵੀ ਵੀਹ ਫਰਵਰੀ ਨੂੰ। ਤੇ ਬਾਕੀ ਹੁਣ ਪਤਾ ਨਹੀਂ, ਕਈ ਬੰਦੇ ਬਾਈ ਵੀਡੀਓ 'ਚ ਆਉਂਦੇ ਨਹੀਂ, ਜੇ ਉਹਨਾਂ ਦੀ ਇਜਾਜ਼ਤ ਹੋਈ ਤਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ, ਕਿਉਂਕਿ ਪਰਸਨਲ ਲਾਈਫ ਹੈ ਆਪਣੇ ਦੀ, ਹਰੇਕ ਦੀ ਆਪਣੀ। ਸੋ ਆਪਾਂ ਇੰਟਰਫੇਅਰ ਨਹੀਂ ਕਰਦੇ, ਜਿੱਕਣਾ ਬੰਦਾ ਖੁਸ਼ ਹੈ ਕਹਿੰਦੇ ਉੱਥੇ ਹੀ ਵੀ ਉਹਦੇ ਨਾਲ ਆਪਾਂ ਖੁਸ਼ੀ 'ਚ ਹੈ। ਵੀ ਉਹਨਾਂ ਦਾ ਬਹੁਤ ਪਿਆਰ ਮਿਲਿਆ, ਉਹਨਾਂ ਦਾ ਧੰਨਵਾਦ। ਤੇ ਬਾਕੀ ਬਾਈ ਹੁਣ ਆਪਣਾ ਪਰਿਵਾਰ ਆ ਜਿਹੜਾ।
ਟੌਰ ਤਾਂ ਤੁਹਾਡੀ ਵੀ ਬਹੁਤ ਆ ਜੀ।
ਹੈਂ
ਟੌਰ ਤਾਂ ਤੁਸੀਂ ਬਹੁਤ ਕੱਢੀ ਵੀ ਅੱਜ, ਪਛਾਣੇ ਨਹੀਂ ਹੁੰਦੇ।
ਹਾਂ ਅੱਛਾ ਬਾਈ ਸੀਸੇ ਨਾ ਜਿਹੜੇ ਆ ਦੇਖੋ ਬੁਕਿੰਗ ਪਰ ਤੇ ਆਹ ਸੀਸੇ ਔਰ ਆਹ ਸੀਸੇ ਟਾਕੀਆਂ।
ਹਾਂਜੀ। ਹਾਂਜੀ, ਤਾਂ ਹੀ ਸਰ ਜਾਂਦਾ ਵਾ, ਜਿੱਥੇ ਜਿੱਦਾਂ ਲੋਟ ਲੱਗਦਾ ਉੱਥੇ ਹੀ ਲੱਗ ਜਾਂਦੇ ਫਿਰ।
ਹਾਂ, ਜਿਹੜੇ ਅਲਮਾਰੀਆਂ ਮੂਹਰੇ ਤੇ ਉਹ ਅਲਮਾਰੀਆਂ ਮੂਹਰੇ ਤੇ ਮੈਨੂੰ ਲੱਗਦੀ। ਹਾਂ, ਜਿਸ ਨੂੰ ਭੁੱਖ ਲੱਗੀ ਵੀ ਹੈ, ਲਾਣੇਦਾਰ ਨੇ ਕੋਈ ਖਿਲਾ ਦਿੰਦੀ, ਵਿਆਹ ਕਰਕੇ ਖਿਲਾਇਆ ਹੀ ਨਹੀਂ ਕੁਛ।
ਹਾਂਜੀ।
ਹੈਂ,
ਬਸ ਤਿਆਰ ਹੋਣ ਲੱਗੇ ਹੋ ਜੀ ਸਵੇਰ ਤੋਂ ਹੀ।
ਚਲੋ ਕੋਈ ਨਹੀਂ।
ਹਾਂਜੀ, ਟਾਈਮ ਲੱਗਦਾ, ਤੁਹਾਨੂੰ ਪਤਾ ਬੱਚੇ ਰੈਡੀ ਕਰਨੇ ਹੁੰਦੇ ਪਹਿਲਾਂ, ਫਿਰ ਆਪ ਨੂੰ ਵੀ।
ਹਾਂ ਬਈ, ਪਹਿਲਾਂ ਤੂੰ ਸੱਚੀ ਸੱਚੀ ਦੱਸ, ਤੂੰ ਸਭ ਤੋਂ ਜ਼ਿਆਦਾ ਟਾਈਮ ਲਾਉਂਦੀ ਹੈ ਨਾ?
ਨਹੀਂ ਜੀ, ਮੈਂ ਤਾਂ ਤੁਹਾਤੇ ਡਰ ਕੇ ਹੀ ਰਹਿੰਦੀ ਹਾਂ।
ਹਾਂ ਆ ਹਾਂ ਰਹਿੰਦੀ ਆ ਡਰ ਕੇ ਉੱਥੇ। ਹੈਂ ਬਾਈ ਪਾਰੀ ਨੇ ਆ ਦੋ ਟੋਕਰੂ ਕਹਿ ਦਿੰਦੇ ਆ ਸਿਆਣੇ, ਉਹ ਵੀ ਤਿਆਰ ਕਰਨੇ ਹੁੰਦੇ ਆ, ਸਭ ਦੀ ਚੁਆਇਸ ਪੂਰੀ ਕਰਨੀ ਹੁੰਦੀ ਹੈ। ਆ ਬੰਦੇ ਦੀ ਟੌਰ ਦੇਖ ਲਓ ਦੁਬਾਰਾ, ਹਾਂ ਦਿਖਾ ਇੱਧਰ ਨੂੰ ਮੂੰਹ ਮਾੜਾ ਜਿਹਾ, ਫੁੱਲ ਟੌਰ ਹੈ ਨਾ, ਹਨਾ?
ਹਾਂਜੀ।
ਹਾਂ ਬਈ ਜਸ਼ਨ, ਓਕੇ ਆ, ਚੱਲੀਏ?
ਚਲੋ।
ਹਾਂ ਆ ਜਾ ਵੀ, ਹੁਣ ਕਿਆ ਫੁੱਲੀ ਜਾਂਦੀ ਬਾਈ। ਮੇਰੀ ਵੀ ਦੋ ਪੱਗਾਂ ਲੋਟ ਆਈਆਂ, ਇੱਕੋ ਪੱਗ ਗਿੱਲੀ ਕਰਕੇ ਛੱਡਤੀ, ਆ ਦੂਈ ਪੱਗ ਲੋਟ ਆਈ ਹੈ।
ਹਾਂਜੀ, ਇੱਕ ਜਿਹੜਾ ਨਵੀਂ ਲਿਆਉਂਦੇ ਆਪਾਂ ਫਿਰ ਉਹ ਥੋੜਾ ਔਖੀ ਸੈੱਟ ਆਉਂਦੀ ਹੈ।
ਹੈਂ, ਹੁਣ ਜਿੰਦੇ ਜੁੰਦੇ ਲਾਤੇ, ਘਰ ਕੋਈ ਨਹੀਂ ਹੈਗਾ। ਚੱਕ ਦੇ ਫੱਟੇ ਲਾਤੇ, ਚਲੋ ਫਿਰ ਆ ਜਾਓ।
ਲਾ ਤਾ ਜੀ, ਲਾ।
ਅਮਨ ਨੇ ਜਾਣਾ ਬਾਈ ਲੇਟ ਥੋੜੀ ਜੀ, ਯਾਨੀ ਪਾਪਾ ਜੀ ਨੇ ਵੀ ਆ ਜਾਣਾ ਪਰ ਠੀਕ ਨਹੀਂ। ਹਾਂ ਬਈ, ਉਹ ਲੈ ਬੱਲੇ, ਮੰਨ ਗਏ ਮੁੰਡਿਆ ਚਾਚੇ ਨੂੰ ਤੇਰੇ ਨੂੰ। ਹੈਂ ਠੀਕ ਨਹੀਂ। ਜਾ ਗੇਟ ਖੋਲ ਜਸ਼ਨ, ਕੱਢ ਆੜੀ ਬਾਹਰ ਗੱਡੀ ਇੱਕ ਗੇਲਾਂ। ਹੈਂ
ਕਰਮ ਆਰਾਮ ਨਾਲ ਪੁੱਤ। ਆ ਚੜ ਵੀ ਗਿਆ, ਚੜ ਵੀ ਗਿਆ ਪਹਿਲਾਂ।
ਆਹ ਬਹਿ ਗਿਆ ਲੈ। ਹੈਂ ਜਿਹਨੇ ਬਹਿਣਾ ਬਹਿ ਗਿਆ ਆਪਣਾ। ਨਹੀਂ ਇੱਟ ਕੱਢੀ ਪੁੱਤ, ਖੜ ਜੀ ਓਏ। ਲੋ ਬਾਈ, ਕੋਈ ਦਿੱਲੀ ਕੋਈ ਜਲੰਧਰ ਹੈ।
ਹਾਂਜੀ।
ਚਲੋ ਬਾਕੀ ਬਾਈ ਵਿਆਹ ਦੇ ਵਿੱਚ ਹੀ ਜਾ ਕੇ ਮਾੜਾ ਜਿਹਾ ਤੁਹਾਨੂੰ ਕਲਿੱਪ ਦਿਖਾਵਾਂਗੇ ਬੰਦਿਆਂ ਨਾਲ ਆਪਣਿਆਂ ਨਾਲ ਕਿਆ ਕਰਦੇ ਆ ਬੈਠੇ ਆ। ਠੀਕ ਨਹੀਂ, ਚੱਲੀਏ ਫਿਰ, ਚਲੋ ਓਕੇ ਬਾਈ।
ਹਾਂਜੀ,
ਇੱਧਰ ਹੁਣ ਅਮਨ ਜਾਊਗਾ ਡੇਢ ਦੋ ਘੰਟੇ।
ਆਉਣੇ ਵਾਲੇ ਜੀ ਪਾਪਾ ਜੀ, ਪਾਪਾ ਜੀ ਆਉਣੇ ਵਾਲੇ।
ਹੈਂ ਆਉਣੇ ਵਾਲੇ ਆ? ਠੀਕ ਹੈ, ਬਾਬੇ ਨਾਲ ਗੱਲ ਹੁੰਦੀ ਰਹਿੰਦੀ ਹੈ ਬਿੱਲੀ ਦੀ।
ਹਾਂਜੀ।
ਹੈਂ ਲੋ ਭਾਈ, ਚਲੋ ਜਸ਼ਨ ਚੱਲ ਬੈਠ।
ਇਹ ਚੱਲ ਚੱਲ ਬੈਠ ਬਾਈ।
ਲੈ ਮੈਂ ਦਰਵਾਜ਼ਾ ਲਾ ਦੂੰ।
ਉਹ ਅੱਛਾ, ਅਮਨ ਵੀ ਉਰੀ ਹੈ।
ਚਲੋ।
ਹਾਂ ਚਲੋ ਬਾਈ, ਮਿਲਦੇ ਆ। ਬਾਕੀ ਸਾਰੇ ਆਪਣੇ ਆਪਣੇ ਕੰਮੀ ਲੱਗੇ ਹੋਏ ਆ, ਠੀਕ ਨੀ। ਲਓ ਬਾਈ, ਪਹੁੰਚ ਗਏ ਪੈਲਸ ਦੇ ਵਿੱਚ। ਆਉਂਦੇ ਆਉਂਦੇ ਪੰਮੂ ਨੂੰ ਛੇੜਿਆ ਤਾਂ ਪੰਮੂ ਨੂੰ ਮੈਂ ਕਿਹਾ, ਮੈਂ ਕਿਹਾ ਵੀ ਰਸਤਾ ਭੁੱਲ ਗਏ, ਜਾਣਾ ਹੁਣ ਆਪਾਂ ਨੇ ਨਾਨਕੇ।
ਕੀ ਕਹਿੰਦਾ ਤਾ ਪਾਪਾ?
ਹੈਂ,
ਬੰਦ ਕੇ ਆ ਗਿਆ।
ਮੰਨ ਕੇ ਆ ਗਿਆ
ਪੰਮੂ ਤਾਂ ਰਾਤੇ ਚ ਹੋਟਲ ਦੇਖ ਕੇ ਲੱਗ ਗਿਆ ਤਾਂ ਜੀ ਕਹਿਣ, ਕਹਿੰਦਾ ਰੋਟੀ ਖਿਲਾ ਦੋ ਫਿਰ।
ਜਸ਼ਨ। ਹਾਂ, ਕਿਉਂ ਜੁੜ ਗਏ ਤੇ
ਹਾਂਜੀ।
ਹੈਂ ਬਾਈ? ਜਸ਼ਨ ਕਹਿੰਦੀ ਮੈਂ ਨਹੀਂ ਨਾਨਕੇ ਨੂਨਕੇ ਜਾਣਾ। ਚਲੋ
ਬੱਚਿਆਂ ਨੇ ਵਿਆਹ ਦੀ ਤਿਆਰੀ ਕਰੀ ਹੋਈ ਤੀ ਜੀ ਹੁਣ।
ਚਲੋ ਫਿਰ, ਚਲੋ ਚਲੋ ਵੀ ਪੰਮੂ ਨੱਚ ਕੇ ਦਿਖਾ ਹੁਣ। ਪਹੁੰਚ ਗਿਆ ਮਾੜਾ ਜਿਹਾ। ਹਾਂ ਲੋ ਬਾਈ, ਪਹੁੰਚ ਗਏ ਬਾਈ। ਚਲੋ ਬੱਚੇ ਖੁਸ਼ ਹੈ ਤਾਂ ਸਾਰੇ ਖੁਸ਼ ਹੈ। ਛੇੜੇ ਬਹੁਤ ਹੈ ਪਰ ਮੈਂ ਰਾਹ ਦੇ ਵਿੱਚ ਹੈ ਨਾ ਜਸ਼ਨ ਵੀ ਹੁਣ ਨਾਨਕਿਆਂ ਨੂੰ ਮੁੜੇ, ਹੁਣ ਮੁੜੇ ਹੈਂ। ਚਲੋ ਕੋਈ ਨਹੀਂ। ਐਂਟਰੀ ਗੇਟ ਬਹੁਤ ਵਧੀਆ ਡੈਕੋਰੇਸ਼ਨ। ਹਾਂ, ਚੁੰਨੀ ਨਹੀਂ ਸਾਂਭ ਹੁੰਦੀ ਤੇ ਇੱਥੇ ਹੈਂ। ਲੈ ਭਾਈ, ਸਾਗ ਤੋਂ ਖਾਤਰ ਭਾਈ ਬੰਦੇ ਖੜੇ ਆ। ਚਲੋ ਹੁਣ ਵੱਧ ਅੱਗੇ ਨੂੰ। ਹਾਂ ਬਈ ਜਸ਼ਨ, ਠੀਕ ਆ, ਓਕੇ ਆ। ਚੱਲ ਫਿਰ ਠੰਡਾ ਪੀਏ ਮਾੜਾ ਜਿਹਾ ਸਭ ਤੋਂ ਪਹਿਲਾਂ। Thank you ਵੀਰੇ, ਧੰਨਵਾਦ। ਆ ਦੇਖੋ ਬਾਈ। ਹਾਂ, ਉਹ ਜੂਸ ਨਹੀਂ ਪੀਣਾ ਮੰਮੂ। ਉਹ ਹਾਂ ਪਰਮ ਬਾਈ, ਉਹ ਦੇਖੋ ਪਰਮ ਕਹਿੰਦਾ ਮੈਂ ਜੂਸ ਨਹੀਂ ਪੀਣਾ।
ਪਰ ਮੈਂ ਆਰਾਮ ਨਾਲ
ਇਹ ਉਹ ਜੂਸ ਪਰਮ ਜੂਸ ਹੌਲੀ ਹੌਲੀ ਪੁੱਤ, ਠੀਕ ਹੈ। ਹਾਲੇ ਸ਼ੁਰੂਆਤ ਆ ਬਾਈ ਇਹ ਬੰਦੇ। ਆ ਲਓ ਵੀਰ, ਆ ਲਓ ਵੀਰੇ। ਹਾਂ ਪਰਮ, ਕਿਆ ਕਹਿੰਦਾ? ਓਕੇ ਆ। ਆ ਲੈ ਜਸ਼ਨ, ਆ ਕਹਿੰਦਾ ਤਾਂ ਜਸ਼ਨ ਆ ਦੇ, ਆਹ ਤਾਂ ਤੇਰੇ ਮਤਲਬ ਦਾ ਆ ਪੰਮੂ ਦੇ ਵਿੱਚ। ਚਾ ਕੋਈ ਨਹੀਂ। ਲਓ ਬਾਈ, ਬੰਦਾ ਪਕੜਿਆ ਗਿਆ। ਉੱਧਰ ਵੀ, ਉੱਧਰ ਵੀ। ਤੇ ਆ ਬਾਈ ਆਪਣਾ ਸਮਾਨ। ਆਹ ਦੇਖੋ ਇੱਧਰ, ਕਹਿ ਵਾਹਿਗੁਰੂ। ਇਹ ਆ ਲਓ। ਇਹ ਖਾਣ ਪੀਣ ਤੋਂ ਬਾਅਦ ਹੋਏ ਵਿਹਲੇ। ਆਹ ਬੰਦੇ ਦੀ ਨਿਗਾਹ
ਗੋਪੇ ਵਾਲੇ
ਕਿੱਥੇ? ਕਿਆ ਖਾਣੇ ਆ?
ਹਾਂ ਦਾ
ਕਿੱਕਣਾ ਆਏ, ਕਿੱਕਣਾ ਆਏ। ਬਾਈ ਬੰਦੇ ਦੀ ਨਿਗਾਹ ਗੋਲ ਗੱਪਿਆਂ ਪਰ ਹੈ। ਜੋ ਇਹਨੇ ਸਮਾਨ ਪਾਇਆ ਤਾਂ ਉਹਦੇ ਚ ਅੱਧੋ ਅੱਧ ਖਾਧਾ। ਕਿੱਥੇ ਆ?
ਥੇ।
ਕਿੱਥੇ ਉਹ ਗੋਲ ਗੱਪੇ?
ਕੱਦਾ ਜਸ਼ਨ ਨੂੰ ਕਹਿੰਦਾ ਜੀ, ਕਹਿੰਦਾ ਦੀਦੀ ਚਲੋ ਗੋਲ ਗੱਪੇ ਖਾਈਏ।
ਲੈ ਸਾਰੇ ਕੱਪੜੇ ਲਵੇੜ ਲੈਣੇ ਨੇ। ਹੈਂ ਹੈਂ ਉਹ ਖਾਣੇ ਆ ਦਾਦੇ।
ਚਲੋ ਹੁਣ ਬੱਚੇ ਆ। ਹੌਲੀ ਹੌਲੀ ਖਾਇਓ ਆਰਾਮ ਨਾਲ, ਠੀਕ ਹੈ।
ਇਹ ਬੰਦਾ ਬਾਈ ਆਪਣਾ ਗ੍ਰੇਟ ਹੈ। ਇੱਕ ਕਿਹੜਾ ਮੂੰਹ ਅੱਡ ਕੇ ਦਿਖਾ ਵੀ ਗੋਲ ਗੱਪਾ ਪੈ ਜੂ। ਨਹੀਂ ਪੈਂਦਾ ਨਹੀਂ।
ਖਾ ਕੇ ਦੇਖਾਂ।
ਹੈਂ?
ਖਾ ਕੇ ਦਿਖਾਉਂਗਾ ਕਹਿੰਦਾ ਇੱਕ।
ਇੱਕ ਖਾ ਕੇ ਦੇਖਾਂ ਕਹਿੰਦਾ। ਲੈ ਪੈਣੇ ਨਹੀਂ, ਦੇਖ ਤਾਂ ਸਹੀ ਕਿੰਨਾ ਇਹਦਾ ਮੂੰਹ ਆ, ਲੈ ਇੰਨਾ ਕੁ ਮੂੰਹ, ਇੰਨੇ ਕੁ 'ਚ ਐਡਾ ਗੋਲ ਗੱਪਾ ਹੁੰਦਾ। ਉਹ ਨਹੀਂ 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 ਨਹੀਂ, ਰਹਿਣ ਦੇ ਰਹਿਣ ਦੇ, ਖਾ ਲਈ ਤੂੰ, ਮੂੰਹ ਨਾ ਪਾੜ ਲਈ ਆਪਣਾ। ਚੱਲ ਬਾਈ, ਬੰਦਾ ਖਾ ਕੇ ਹਟੂਗਾ ਇਹ ਗੋਲ ਗੱਪਾ। ਉਹ ਬਾਈ ਸਮਾਪਤੀ ਵੱਲ ਵੀ ਆ ਗਏ ਬੰਦੇ ਆਪਣੇ, ਤੇ ਵਿਆਹ ਦੇ ਵਿੱਚ ਆਪਾਂ ਨੇ ਆਪਣੇ ਆਪਣੇ ਆਪ ਨੂੰ ਦਿਖਾਇਆ ਜੀ। ਪ੍ਰਾਈਵੇਸੀ ਹੁੰਦੀ ਹੈ ਹਰੇਕ ਦੀ, ਤੁਹਾਨੂੰ ਪਤਾ। ਤੇ ਬਾਕੀ ਆ ਰਹੇ ਆ ਬਈ ਬੰਦੇ ਰੱਜ ਪੁੱਜ ਗਏ। ਪੰਮੂ ਦਾ ਦੇਖੋ ਇੱਧਰ ਤੇ ਆਉਂਦੇ ਹਨ ਬਾਈ ਦਿਨ ਪਿੱਛੇ ਪੜਨ ਨੂੰ ਆ, ਗੱਡੀਆਂ ਚੱਲ ਪਈਆਂ। ਹਾਂ ਬਾਈ ਜਸ਼ਨ ਦਿਖਾ। ਹਲੋ ਵੀ ਜਾਂਦਾ ਹੋਇਆ ਨੂੰ ਕਹਿੰਦੇ
ਇਹ ਲੱਡੂ ਆ ਜੀ ਵਿਆਹ ਦੀ, ਵਿਆਹ ਦੀ ਮਠਿਆਈ ਹੈ ਜੀ, ਲੱਡੂ ਜਲੇਬੀਆਂ।
ਹੈਂ ਵਿਆਹ ਦੀ ਮਠਿਆਈ ਹੈ।
ਹਾਂਜੀ।
ਚਲੋ ਹਾਂ ਬਈ ਪੰਮੂ, ਰੱਜ ਲਿਆ ਰੋਟੀ ਰੋਟੀ ਹੋਟਲ ਪਰ?
ਹਾਂਜੀ। ਨਹੀਂ।
ਨਹੀਂ ਹੈਂ?
ਹੁਣ ਤਾਂ ਬਸ ਕਰ ਗਏ ਜੀ, ਹੁਣ ਤਾਂ ਬਸ ਕਰ ਗਏ ਬੱਚੇ, ਕਹਿੰਦੇ ਹੁਣ ਤਾਂ ਘਰ ਨੂੰ ਚਲੋ, ਨੀਂਦਾਂ ਚੜਨ ਲੱਗ ਗਈਆਂ।
ਚੱਲ ਦੇਖਦੇ ਆ, ਨਾਨੀ ਨੂੰ ਜਾਣਾ ਮਿਲ ਕੇ ਇਹਨਾਂ ਦੀ ਨੂੰ
ਹਾਂ।
ਚਲ ਦੇਖ ਲੈਂਦੇ ਆ ਜੀ।
ਦੇਖ ਲੈਂਦੇ ਆ। ਚਲੋ ਬਾਈ ਟਾਈਮ ਨਾਲ ਚੱਲੇ ਆ, ਨਿਕਲਦੇ ਆ।
ਚਲੋ ਨਾਨੀ ਕੋਲ।
ਚੱਲ ਬਈ ਖੋਲਤੀ ਗੱਡੀ, ਚਲੋ ਬੈਠੋ।
ਆਰਾਮ ਨਾਲ ਬੈਠ ਜਾ ਪੁੱਤ, ਹੌਲੀ ਹੌਲੀ।
ਲੋ ਬਾਈ ਚੱਲਦੇ ਆ ਆਪਾਂ ਹੁਣ। ਉਹ ਬੰਦੇ ਉਹ ਦੇਖੋ, ਹਾਂ ਸਹੀ ਰੱਖ ਲਈ ਪੁੱਤ, ਗੱਬੇ ਨੂੰ ਰੱਖ ਲਈ ਮਠਿਆਈ, ਠੀਕ ਆ?
ਹਾਂਜੀ। ਅੰਦਰ ਤਾਂ ਗਰਮੈਸ਼ ਪਈ ਆ।
ਹਾਂ ਹੈਂ, ਨਿੱਘੀ ਆ ਗੱਡੀ, ਠੰਡ ਹੋ ਗਈ ਨਾ।
ਗਰਮੈਸ਼ ਪਈ।
ਚਲੋ ਚਲੋ ਬਾਈ ਚੱਲਦੇ ਆ। ਲੋ ਬਾਈ ਪਹੁੰਚ ਗਏ ਨਾਨਕੇ ਬੰਦੇ ਆਪਣੇ। ਹੈਂ
ਮਨ ਨਹੀਂ ਜੀ ਕਰਿਆ ਵੀ ਕੋਲ ਨੂੰ ਲੰਘ ਜੀਏ।
ਹੈਂ
ਹਾਂਜੀ, ਮੈਂ ਚੱਲ ਮਿਲ ਚੱਲਦੇ ਆ, ਪਰ ਰੁਕਣਾ ਅੱਧਾ ਘੰਟਾ ਹੀ ਆ, ਬਹੁਤਾ ਟਾਈਮ ਨਹੀਂ ਜੀ ਰੁਕਣਾ।
ਆਹੋ ਨੌ ਤੇਰਾ ਪੁੱਛਿਆ ਮੈਂ।
ਜਸ਼ਨ ਮਿਲ ਕੇ ਮਿਲ ਕੇ ਲੱਗੇ।
ਹੈਂ
Thank you ਜੀ ਤੁਹਾਡਾ ਜੋ ਪੁੱਛ ਲਿਆ।
ਲਓ ਬਾਈ ਮੁੰਡੇ ਦੇ ਨਾਨੇ ਦਾ ਉਨਾਹਠ ਗਿਆਰਾਂ ਖੜਾ ਭਾਈ, ਨਾਨਾ ਸੌਂਦਾ ਵੀ ਕਹਿੰਦੇ ਟਰੈਕਟਰ ਕੋਲੇ।
ਪਾਪਾ ਦਾ ਠੀਕ ਦਾ ਖੜਾ, ਠੀਕ ਦਾ ਕਿਹੜਾ ਪਾਪਾ ਦਾ ਲੱਗਦਾ।
ਹੈਂ ਹਾਂ ਦੇਖਦਾ ਮੈਸਾਂ ਚ ਹੋ ਰਹੀਆਂ ਬਾਈ, ਸ਼ਾਮ ਦਾ ਟਾਈਮ ਹੋ ਚੁੱਕਿਆ। ਹਲੋ ਮੰਮੀ ਸਤਿ ਸ਼੍ਰੀ ਅਕਾਲ।
ਤੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਓ ਜੀ
ਹਾਂਜੀ।
ਪਾਪੇ ਸਤਿ ਸ਼੍ਰੀ ਅਕਾਲ, ਮੰਮੀ ਸਤਿ ਸ਼੍ਰੀ ਅਕਾਲ।
ਠੀਕ ਠਾਕ।
ਹਾਂ
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਓ ਬਾਈ
ਅੱਜ ਰਿਸ਼ਤੇਦਾਰ ਆਏ ਹੋਏ ਆ, ਰਿਸ਼ਤੇਦਾਰ ਆਏ ਹੋਏ ਆ ਆਪਾਂ।
ਹੈਂ ਸਤਿ ਸ਼੍ਰੀ ਅਕਾਲ। ਰਿਸ਼ਤੇਦਾਰ ਦੇਖ ਲੈ ਦੱਬ ਲਏ। ਹੈਂ ਹੈਂ
ਹਾਂਜੀ, ਖਾਸਾ ਸਮਾਨ ਚੱਕ ਲਿਆ ਹੈ, ਮਠਿਆਈ ਆ।
ਮਠਿਆਈ ਆ, ਮੂੰਹ ਮਿੱਠਾ ਕਰ ਲਈਏ, ਠੀਕ ਨੀ? ਲਓ ਬਾਈ ਹੋਰ
ਪਾਪਾ ਕਰਾਉਣਾ ਕਹਿੰਦੇ ਮ- ਮੰਮੀ ਦਾ ਵੀ ਬਿਸਕੁਟ ਬਾਸਕਟ ਲਿਆਉਣੇ ਪੈਣੇ ਆ ਸਰਦੀ ਦੇ।
ਹੈਂ
ਹਾਂਜੀ, ਦੱਸ ਕੇ ਨਹੀਂ ਨਾ ਆਏ ਹੈਗੇ, ਦੱਸ ਕੇ ਨਹੀਂ ਨਾ ਆਏ, ਅਚਾਨਕ ਦੀ ਸਲਾਹ ਬਣ ਗਈ ਵੀ ਚੱਲ ਮਿਲ ਚੱਲੀਏ।
ਹੈਂ ਹੈਂ ਉਹ ਦੇਖੋ ਬਾਈ ਨਾਨਾ ਨੂੰ ਵੀ ਸਤਿ ਸ਼੍ਰੀ ਅਕਾਲ ਬੁਲਾਤੀ
ਸਤਿ ਸ੍ਰੀ ਅਕਾਲ।
ਹੈਂ।
ਨਾਨੀ ਨੂੰ ਕਿੱਥੇ ਜਾਣਦੇ ਆ, ਇਹ ਨਾਨੀ ਨੂੰ ਜਾਣਦੇ।
ਨਾਨੀ ਬਾਤੀਆਂ ਦਿੰਦੀ ਚੀਜ਼ੀਆਂ ਖਾਣ ਨੂੰ ਹੈਂ, ਠੀਕ ਨੀ। ਲਓ ਬਈ ਨਾਨੀ ਨਾ ਹੀ ਅੰਦਰ ਨੂੰ ਵੜ ਗਈਆਂ ਹੈਂ, ਮੁੱਲਾ ਦੀ ਲੈਣ ਗਈਆਂ। ਹਾਂ ਬਈ ਕੋਮਲ। ਲਓ ਬਾਈ ਇੱਧਰ ਚੱਲ ਰਹੀ ਹੈ ਪੇਂਡੂ ਲਾਈਫ। ਅੱਛਾ ਵੀਰ ਸਤਿ ਸ਼੍ਰੀ ਅਕਾਲ। ਦੇਖੀ ਹੈਂ, ਪਛਾਣਿਆ ਹੀ ਨਹੀਂ ਤਾਂ ਮੈਂ ਤਾਂ ਵੀਰ ਬਾਈ ਉੱਧਰ ਮੈਂ ਚੋ ਗਾਂ ਚੋ ਹੋ ਰਹੀ ਆ ਕਿੱਧਰ। ਚਲੋ ਠੀਕ ਹੈ, ਇਹ ਵੀ ਕੰਮ ਜ਼ਰੂਰੀ।
ਉਹਦੇ ਨਾਲ ਤੋਰੀ ਦੀ ਜਾਂਦੀ ਦੇ ਨਾਲ। ਹਾਂ, ਹੋਰ ਭਾਈ
ਹਾਂ ਲੱਤ ਮਾਰ ਦਿੰਦੀ ਆ,
ਠੀਕ ਦੀ ਹੁਣ ਠੀਕ ਦੀ ਬੀਬੀ ਦਾ ਠੀਕ ਆ?
ਹੈਂ? ਠੀਕ ਆ, ਹਾਂ ਠੀਕ ਆ। ਬੀਪੀ ਕਦੇ ਵੱਧ ਜਾਂਦਾ, ਕਦੇ ਠੀਕ ਹੋ ਜਾਂਦਾ।
ਘਟ ਜਾਂਦਾ, ਕੋਈ ਗੱਲ ਨਹੀਂ, ਠੀਕ ਨਹੀਂ।
ਹਾਂਜੀ।
ਚਲੋ ਬਾਈ, ਹੋਰ ਮੰਮੀ ਠੀਕ ਆ ਸਾਰੇ?
ਹਾਂ, ਸਾਰੇ ਠੀਕ ਠਾਕ ਭਾਈ।
ਓਕੇ।
ਹੋਰ ਆਪਣਾ ਪਰਿਵਾਰ ਵੀ ਸਾਰਾ ਠੀਕ ਆ?
ਹਾਂਜੀ, ਸਾਰੇ ਵਧੀਆ।
ਫੋਨ ਕਰਦੀ ਰਹਿੰਦੀ ਆ ਨਾਲੇ ਹੈਂ।
ਹਾਂਜੀ, ਹੁਣ ਤਾਂ ਜਿੱਦਾਂ ਦੀ ਭੈਣ ਆਈ ਵੀ ਡੇਲੀ ਓ ਕਰ ਲੈਂਦੇ ਜੀ।
ਅੱਛਾ ਆ ਦੋ ਤਿੰਨ ਦੇਖ ਲਾ ਬੰਦੂਕ ਚੱਕ ਲਈ ਆਉਂਦੇ ਨਹੀਂ ਹੈਂ।
ਠੀਕ ਠਾਕ ਬਸ।
ਚਲੋ ਬਾਈ ਚੱਲ ਰਿਹਾ ਕੰਮ। ਲਓ ਬਾਈ ਪੇਂਡੂ ਲਾਈਫ ਗਾਇਆਂ ਚ ਹੋ ਗਈਆਂ ਤੇ ਇੱਧਰ ਹੁਣ ਅਸੀਂ ਜਾਣ ਦੀ ਤਿਆਰੀ 'ਚ। ਚੰਗਾ ਵੀਰ ਫਿਰ ਓਕੇ ਓਕੇ ਫਿਰ ਮੰਮੀ, ਇੰਨਾ ਕੁ ਟਾਈਮ ਤਾਂ ਹੈਂ।
ਵਧੀਆ ਕਰੇ ਮੈਂ ਮਿਲ ਗਏ ਇੱਧਰ ਨੂੰ ਜਾਂਦੇ ਜਾਂਦੇ।
ਹਾਂ ਚੰਗ
ਹਾਂ ਹਾਂ, ਗੇੜਾ ਕੱਢ ਚੱਲੇ।
ਗੇੜਾ ਕੱਢ ਚੱਲੇ, ਹੋਰ ਕਿਆ,
ਚੰਗਾ ਕਰਿਆ
ਹਾਂ ਹਾਂ, ਚੰਗਾ ਕਰੇ, ਬਹੁਤ ਧੰਨਵਾਦ।
ਹੋਰ ਕਿਆ।
ਲੈ।
ਹੂੰ।
ਪਰਮਵੀਰ ਮਿਲ ਗਿਆ ਹਨੇ। ਹੂੰ।
ਚੱਲ ਲੈ ਬਾਈ ਨਾਨੀ ਨੇ ਮਿਲ ਲਏ।
ਰਹਿਣਾ ਤੇ ਕਿ ਚੱਲਣਾ ਹੁਣ ਘਰ ਨੂੰ? ਚੱਲਣਾ।
ਲੋ ਭਾਈ ਉਧਰ ਹੋ ਗਈ ਤੇਰਾ ਉਹ ਹੈਂ, ਟੋਕੇ ਵਾਲਾ ਇੰਜਣ ਹੋ ਗਿਆ ਬੰਦ।
ਪਾਪੇ ਨੇ ਕਰਤਾ ਟੋਕਾ, ਦੇਖ ਲਾ।
ਚਲੋ ਫਿਰ ਠੀਕ ਆ ਮੰਮੀ ਫਿਰ।
ਠੀਕ ਹੈ ਜੀ।
ਚਲੋ ਫਿਰ ਆ ਜਾਓ ਬਈ। ਜਸ਼ਨ ਚੱਲ ਨਾਨੀ ਨੂੰ ਬੁਲਾ, ਸਤਿ ਸ਼੍ਰੀ ਅਕਾਲ। ਠੀਕ ਆ ਲਓ ਬਾਈ ਚੰਗਾ ਪਾਪਾ ਜੀ ਫਿਰ।
ਫੇਰ ਮਾਰਿਓ ਗੇੜਾ।
ਅੱਛਾ ਮਾਰ ਜਾਂਗੇ ਫਿਰ, ਕੋਈ ਗੱਲ ਨਹੀਂ ਟਾਈਮ ਦੇ ਨਾਲ।
ਮੈਨੇ ਹੋ ਕੇ।
ਠੀਕ ਹੈ। ਉਹ ਕਾਕੇ ਉਹ ਪਿੱਛੇ ਖੜਾ ਦੇਖਦਾ ਹੈ, ਉਹ ਦੇਖ ਡਰਦਾ। ਚਲੋ ਕੋਈ ਨਹੀਂ, ਚਲੋ ਬਾਈ ਠੀਕ ਹੈ, ਚੱਲਦੇ ਆ। ਠੀਕ ਆ ਓਕੇ ਫਿਰ।